<laughs> ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ, ਬਸ ਗੁੱਸਾ ਨਾ ਕਰ।
ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ। ਤੇ ਅੱਜ ਤੀਜਾ ਦਿਨ ਆ ਸਾਨੂੰ ਤੇ ਦਿਨ ਹੋ ਗਿਆ ਸੋਮਵਾਰ ਤੇ ਬਾਈ ਟਾਈਮ ਹੋ ਗਿਆ ਅੱਜ ਸਾਢੇ ਸੱਤ, ਸਾਢੇ ਸੱਤ ਵਜੇ ਤੇ ਬਾਈ ਆ ਗਏ ਆਪਣੇ ਏਸੀ ਵਾਲੇ। ਮਿਲਵਾਉਂਦੇ ਆ ਤੁਹਾਨੂੰ ਸਭ ਤੋਂ ਪਹਿਲਾਂ। ਤੇ ਮੈਂ ਹਾਲੇ ਸੁੱਤਾ ਪਿਆ ਤਾ, ਬਾਈ ਨੇ ਆ ਕੇ ਤਾਂ ਫੋਨ ਕਹਿੰਦਾ ਬਾਈ ਆ ਗਏ ਬਾਹਰ। ਨਾ ਬਾਈ ਖਾਸਾ ਜਗਾੜ ਜਾਂਦਾ। ਤੇ ਹੁਣ ਹੋਊਗਾ ਫਿੱਟ ਇੱਥੇ। ਲਓ ਵੀ ਮਿੱਤਰੋ, ਸ਼ੁਰੂ ਕਰਤਾ ਬਾਈਆਂ ਨੇ ਕੰਮ ਆਂਦੇ ਸਾਰ। ਮੈਂ ਤਾਂ ਕਹਿੰਦਾ ਮੈਂ ਕਿਹਾ ਚੱਲ ਚਾਹ ਪਾਣੀ ਪੀ ਕੇ ਫੇਰ ਲੱਗ ਜਿਓ। ਤੇ ਬਾਈ ਨਾਮ ਦੱਸ ਦਿਓ ਸਭ ਤੋਂ ਪਹਿਲਾਂ ਆਪਣਾ, ਦੋਵੇਂ ਭਰਾ।
ਵਰਮਾ ਕਾਰ ਏਸੀ ਵੀਰੇ, ਖੰਨਾ।
ਅੱਛਾ ਜੀ, ਤੇਰਾ ਵੀਰੇ?
ਲਵਜੀਤ ਸਿੰਘ ਵੀਰ ਜੀ।
ਲਵਜੀਤ। ਤੇ ਤੁਹਾਡਾ ਉਦਾਂ ਕੀ ਨਾਮ ਆ ਬਾਈ?
ਸਿੰਦਰਪਾਲ ਵਰਮਾ ਵੀਰੇ।
ਸਿੰਦਰਪਾਲ ਵਰਮਾ। ਤੇ ਬਾਈ ਹਲੇ ਉੱਠੇ ਹੀ ਆਪਾਂ, ਇਸ ਕਰਕੇ ਹੁਣ ਗੱਲਬਾਤ ਕੋਈ ਸੁੱਝ ਨਹੀਂ ਰਹੀ। ਲੈ ਬਾਈ ਦੱਸੀ ਜਾਈ ਹੈ ਨਾਲ ਦੀ ਨਾਲ, ਜਿਹੜੀ ਚੀਜ਼ ਮਤਲਬ ਦੱਸਣੇ ਵਾਲੀ ਆ ਹਨਾ, ਉਹ ਦੱਸ ਦੀ। ਇਹਨੂੰ ਕਿਆ ਕਹਿੰਦੇ?
ਕੰਡੈਂਸਰ ਹੁੰਦਾ ਜੀ।
ਕੰਡੈਂਸਰ।
ਹਾਂਜੀ।
ਕੰਡੈਂਸਰ, ਕੰਡੈਂਸਰ ਤਾਂ ਫਿੱਟ ਬਾਈਆਂ ਨੇ। ਆੜੀਆਂ ਜਗਾਰੀਆਂ।
ਨਾ ਬਈ, ਸਾਰਾ ਸਿਸਟਮ ਉਹਨਾਂ ਦਾ ਫਿਊਜ਼ਾਂ ਵਾਲਾ ਇੱਧਰ ਆ ਜਾਊਗਾ ਹਨਾ?
ਚਲੋ ਤਾਂ ਕੱਢ ਦੇਣਾ।
ਅੱਛਾ, ਸਾਰਾ ਇੱਧਰ ਆ ਜਾਣਾ। ਤੇ ਮੌਸਮ ਹੁਣ ਠੰਡਾ ਠੰਡਾ ਕੂਲ ਕੂਲ ਹੋਇਆ ਵਾ। ਥੋੜੀ ਦੇਰ ਤੱਕ ਹੋਰ ਧੁੱਪ ਚੜ੍ਹ ਜਾਣੀ, ਫਿਰ ਗਰਮੀ ਹੀ ਗਰਮੀ ਆਉਣੀ। ਹੂੰ ਉਹ ਵੀ ਮਿੱਤਰੋ, ਬੰਦੇ ਕਹਿੰਦੇ ਤੇ ਕਹਿੰਦੇ ਅਸੀਂ ਜੁਗਾੜਬਾਜੀ ਵਾਲਾ ਕੰਮ ਨਹੀਂ ਕਰਦੇ। ਹੁਣ ਜੇ ਇਹਨਾਂ ਨੂੰ ਲੈ ਕੇ ਪੁੱਛਣ ਵਾਲਾ ਹੋਵੇ ਵੀ ਆਹ ਜੁਗਾੜਬਾਜੀ ਵਾਲਾ ਕੰਮ ਹੋ ਰਿਹਾ ਸਾਰਾ ਹੈ ਮਿਸਤਰੀ ਜੀ?
ਹੈ।
ਮੈਂ ਕਿਹਾ ਬੰਦੇ ਬਹੁਤ ਕੁਝ ਬੋਲਦੇ ਆ। ਆਹ ਆਪਣੇ ਕੰਮ ਨੂੰ ਐ ਨਹੀਂ ਕਹਿਣਾ ਵੀ ਵੀ ਚਲੋ ਤੁਸੀਂ ਆਪਣੇ ਕੰਮ ਨੂੰ ਵਧੀਆ ਕਹੋ ਵੀ ਅਸੀਂ ਵਧੀਆ ਕਰਦੇ ਆ ਹਨਾ, ਪਰ ਦੂਏ ਦੇ ਕੰਮ ਨੂੰ ਤਾਂ ਨਾ ਮਾੜਾ ਕਹੋ।
ਹਾਂ।
ਹੁਣ ਆਹ ਸਾਰਾ ਸਿਸਟਮ ਉੱਧਰ ਬਾਹਰ ਨਿਕਲਣਾ। ਹੁਣ ਜੁਗਾੜਬਾਜੀ ਵਾਲਾ ਹੁੰਦਾ ਵਾ, ਲਾ ਕੇ ਇਹਨਾਂ ਨੇ ਉੱਪਰੇ ਫਿੱਟ ਕਰਕੇ ਚਲੇ ਜਾਣਾ ਦਾ ਵੀ ਚੱਲ। ਹੈਂ,
ਮੂੰਹ ਬੰਦ ਕਰ, ਦੇਸੀ ਹੋ ਜਾਂਦੀ।
ਗੱਡੀ ਮਾ ਨਹੀਂ ਜਾਣਾ ਹੈ, ਸਕੂਲ ਜਾਣਾ। ਸਕੂਲ ਸਕੂਲ ਨਹੀਂ ਜਾਣਾ ਹੈ? ਆ ਜਾ ਆ ਜਾ। ਉਹ ਗੱਡੀ ਮਾ ਕੰਮ ਚੱਲ ਰਿਹਾ, ਆ ਕੇ ਫਿਰ ਏਸੀ ਮਾ ਬੈਠੀ, ਠੀਕ ਹੈ? ਚੱਲ ਆ ਜਾ।
ਉਹ ਕਿਆ ਕੁੜੀ ਦਾ ਨਾਂ?
ਪਤਾ ਨਹੀਂ ਕੀ ਨਹੀਂ ਪਤਾ ਜੀ ਨਾਮ।
ਕਿਆ ਤੇਰੀ ਸਹੇਲੀ ਦਾ ਨਾਮ ਹੈ?
ਪਤਾ ਨਹੀਂ ਨਾਮ ਹੈ ਕੋਈ ਹੈ।
ਚੁੱਪ ਹੋ ਜਾ।
ਰਾਟ ਪਾਤਾ ਹੈ। ਆ ਕੇ ਆ ਕੇ ਆ ਕੇ ਏਸੀ ਮੈਂ ਬੈਠੀ, ਠੀਕ ਹੈ?
ਬਾਏ ਕਰਦੇ, ਬਾਏ ਕਰਦੇ, ਬਾਏ ਕਰੋ।
ਠੀਕ ਹੈ, ਆ ਕੇ ਏਸੀ ਮੈਂ ਬੈਠੀ, ਠੀਕ ਹੈ? ਜਦ ਤੂੰ ਆ ਜਾਏਗਾ ਨਾ, ਹੁਣ ਤਾਂ ਆ ਜਾਣਾ। ਆਏ ਟਰੈਕਟਰ ਮਾ ਬੈਠਣਾ ਨਾ, ਮਾ ਗੱਡੀ ਮਾ ਬੈਠਣਾ, ਆ ਕੇ ਏਸੀ ਚਲਾਉਣੀ, ਠੀਕ ਹੈ? ਬਾਏ ਬਾਏ, ਰੋਣਾ ਨਹੀਂ, ਮੈਨੂੰ ਪਤਾ ਤਾਂ ਇੱਥੇ ਤੱਕ ਰੋਣਾ ਬਸ। ਹੱਸ ਕੇ ਜਾ। ਐ ਭਾਈ, ਇਹ ਆ ਗਏ ਇਹਦੇ ਬਲੋਰ। ਇਹਦੇ ਚ ਪਹਿਲਾਂ ਹੀ ਹੁੰਦੀ ਹੈ ਗੈਸ,
ਉੱਠੀ ਹੈ ਜੀ।
ਪਿੱਛੇ ਦੇ ਇਹਦੇ ਚਾਰ ਹੀ ਹੁੰਨੇ ਆ ਹਨਾ ਉਹ।
ਬਲੂ
ਹਾਂ, ਅੱਗੇ ਛੇ ਬਣਾਏ ਵੇ, ਦੋ ਚਾਰ ਛੇ।
ਉੱਪਰੋਂ ਪਾਓ, ਉੱਪਰੋਂ ਉੱਪਰੋਂ ਉੱਪਰ ਉੱਤੋਂ ਹੋਰਾਂ ਹੀ ਪਰਾਂ ਨੂੰ ਹੀ ਜਾਣਾ।
ਥੱਲੇ ਥੱਲੇ ਨੂੰ ਪਹਿਲਾਂ ਪਹਿਲਾਂ ਕੱਢ ਕੇ ਪਾਲਾ ਸਾਰੇ ਨੂੰ। ਬਹੁਤ ਬਾਈ।
ਇਹ ਹੋ ਰਹੀਆਂ ਪਾਈਪਾਂ ਤਿਆਰ।
ਇਹਨਾਂ ਨੂੰ ਦੱਬਦੇ ਆ ਫਿਰ ਅੱਗੇ ਤੇ ਇਹੋ ਜਿਹੀਆਂ ਹੋ ਜਾਂਦੀਆਂ ਇਹ। ਆ ਦਾਬ ਦਿੱਤੀ ਵੀ ਹੈ ਨਾ। ਤੇ ਇਹ ਆਪਣਾ ਛੇ ਬਲੋਰਾਂ ਵਾਲਾ ਈ ਸੀ, ਇਹਦੇ 'ਚ ਪਾਈਪਾਂ ਪੂਪਾਂ ਲੱਗਦੀਆਂ ਹੋਣੀਆਂ ਉਰੇ ਨੂੰ। ਚੱਕ ਦੇ ਨਾ ਵੀ ਮਿੱਤਰੋ, ਹੁਣ ਲੱਗਣ ਲੱਗਾ ਬਲੋਰ। ਚੱਕ ਦੇ ਪਰਮਾਤਮਾ ਨਾਮ ਲੈ ਕੇ। ਵਾਹਿਗੁਰੂ
ਇਹਦੇ ਵਿੱਚ ਕਿਹੜਾ ਪੱਤੀਆਂ ਪੁੱਤੀਆਂ ਪਈਆਂ ਹੋਣਗੀਆਂ, ਉਹ ਕਰਾਂਗੇ।
ਲੈ ਹੀ ਲੈ।
ਵਾਹਿਗੁਰੂ ਵਾਹਿਗੁਰੂ। ਇਹ ਸੀ ਆਹ ਲਾ ਕੇ ਨਾ ਇੱਕ ਵਾਰੀ ਸਾਰਾ ਫਿਰ ਮਿੱਟੀ ਮੁੱਟੀ ਕੱਢ ਕੇ ਸਵਾਰ ਕੇ ਫੇਰ ਗੱਲ ਬਣਨੀ ਹੈ। ਇਹ ਸੀਸੇ ਦੇਣੇ ਚੜਾ ਪੱਕੇ ਹੀ, ਸੀਸੇ ਨਹੀਂ ਤਾਰਨੇ। ਲਓ ਵੀ ਮਿੱਤਰੋ, ਉਸਤਾਦ ਜੀ ਮੁਆਇਨਾ ਕਰਨ ਆਏ। ਕਿਵੇਂ ਆ, ਠੀਕ ਲੱਗ ਰਿਹਾ? ਦੇਖ ਬਾਪੂ ਅੰਦਰ ਇਹ ਸਾਰੀ ਪਾਈਪਾਂ ਇਹਦੇ ਨਾਲ ਉਹ ਕਰਕੇ ਨਾ ਨਾਲ ਦੀ ਨਾਲ ਬਣਾ ਕੇ ਆਹ ਮਸ਼ੀਨ 'ਚ ਇਹ ਲੱਗ ਰਹੀਆਂ। ਇੱਧਰ ਖਾਲੀ ਹੋਇਆ ਕਨੈਕਟਰ ਸੀਟ, ਇੱਥੇ ਨੂੰ ਬੈਠ ਜਾ। ਇਹ ਲਾ ਉਹ ਲੱਗ ਰਿਹਾ ਬਲੋਰ ਵਾਲਾ।
ਚੜ ਚੜਿਆ ਹੁੰਦਾ ਹੈ।
ਹਾਂ ਮਿੱਤਰੋ,
ਦੂਆ ਚਾਹੀਦਾ ਕਾਲਾ।
ਬਲੋਰ ਲੱਗਿਆ ਹੁਣ ਫਿੱਟ ਹੋਣ।
ਹਾਂ ਬਈ।
ਕਰਾਂਗੇ ਐਡਜਸਟਮੈਂਟ ਇਹਦੀ।
ਨਾ ਬਈ,
ਚੱਲ ਆ ਜਾ ਪੁੱਤਰ, ਇੱਧਰ ਆ ਜਾ ਓਏ। ਐਂ ਕਰ, ਵੈਲਡਿੰਗ ਸੈੱਟ ਉਹ ਕਰ, ਆ ਲੈ ਬੋਰਡ ਲੈ ਲੈ ਇੱਥੇ ਪ- ਇੱਧਰ ਹੀ ਰੱਖ ਕੇ ਨਾ ਉਰੇ ਮੂਹਰੇ।
ਹਾਂਜੀ,
ਲਓ ਭਾਈ, ਮਿਸਤਰੀਆਂ ਨੂੰ ਪ੍ਰਸ਼ਾਦਾ ਪਾਣੀ ਛਕਾਤਾ ਤੇ ਆਪਾਂ ਵੀ ਛਕ ਲਿਆ। ਤੇ ਹੁਣ ਦੇਖਦੇ ਪ੍ਰੋਸੀਜਰ ਕਿੱਥੇ ਤੱਕ ਪਹੁੰਚਿਆ। ਭਾਂਡੇ ਦੇ ਦਿਓ ਭਾਜੀ। ਕਿੱਥੇ?
ਉਹ ਅੰਦਰ ਜਿਹੜਾ ਆਪਣੇ ਪੂਰੇ ਹੀ ਉਹ ਪਈ ਆ।
ਅੱਛਾ, ਚਾਹ ਹੁਣ ਹੁਣੇ ਬਣਾਵਾਂਗੇ ਥੋੜੀ ਦੇਰ ਤੱਕ ਅਟਕ ਗਏ। ਆ ਪਏ ਭਾਂਡੇ ਤਾਂ ਕਿਆ। ਲੋ ਭਾਈ,
ਅੰਪਾਇਰ ਉਹੀ ਪੰਜ ਤੋਂ ਥੱਲੇ ਥੱਲੇ ਸੀਗੇ।
ਬਲੋਰ ਹੋ ਗਿਆ ਫਿੱਟ।
ਹਾਂਜੀ ਹਾਂਜੀ, ਕੀ ਗੱਲ ਹੋ ਗਈ?
ਇਹ ਥੋੜਾ ਜਿਹਾ ਉੱਪਰ ਨਹੀਂ ਹੋਊਗਾ, ਅੱਗੇ ਇੱਥੇ ਹੀ ਰਹੂਗਾ।
ਚੱਲੀ ਨੀ ਉੱਤੇ?
ਇਹਦਾ ਤੁਹਾਡੇ ਲਈ ਰੱਖਿਆ ਹੋਇਆ ਸੀ ਮੈਂ ਇਹ ਕੱਚੇ ਤੌਰ ਤੇ, ਜਿੱਥੇ ਤੁਹਾਡਾ ਮਨ ਖੁਸ਼ ਹੋਊ ਉੱਥੇ ਰੱਖ।
ਅੱਛਾ, ਹਾਂ, ਥੋੜਾ ਜਿਹਾ ਇਹਨੂੰ ਉੱਪਰ ਚੱਕ ਕੇ ਲਾਵਾਂਗੇ।
ਅੱਛਾ ਜੀ।
ਹਾਂ ਬਈ, ਆ ਗਿਆ ਆਪਣਾ ਕੰਪਰੈਸਰ। ਕਿਹੜੀ ਕੰਪਨੀ ਦਾ ਆਹ?
ਸੈਂਡਨ ਜੀ,
ਸੈਂਡਨ, ਸੈਂਡਨ ਦਾ। ਤੇ ਆ ਬਲੋਰ
ਮਾਈਕਰੋਬੋਸ
ਮਾਈਕਰੋਬੋਸ। ਪੱਤੀਆਂ ਦੇਖੋ ਕਿੱਡੀਆਂ ਮੋਟੀਆਂ ਮੋਟੀਆਂ।
ਪੂਲੀ ਪੂਲੀ ਪੂਲੀ।
ਅੱਛਾ, ਇਹ ਪੋਲੀ ਚੇਂਜ ਹੋ ਜੂਗੀ ਹੈ।
ਹਾਂ,
ਇਹ ਪੋਲੀ ਬਾਈ ਉਹਨਾਂ ਦੀ ਆਪਣੀ ਬਣਾਈ ਹੋਈ ਆ ਇਹ ਜਿਹੜੀ ਨਾਲ ਹੈ।
ਇਹ ਵੀ ਕੰਪਨੀ ਦੀ ਹੈ ਜੀ, ਇਹ ਵੀ ਓਰੀਜਨਲ ਹੈ ਦੇਖੋ।
ਹਾਂ, ਮਤਲਬ ਜੈਨੂਅਨ ਕੰਮ ਆ, ਕੋਈ ਐ ਨਹੀਂ ਹੈਗਾ ਵੀ ਜੁਗਾੜਬਾਜੀ ਵਾਲਾ ਵੀ। ਲਓ ਵੀ ਮਿੱਤਰੋ, ਕੰਪਰੈਸ਼ਰ ਹੋ ਰਿਹਾ ਫਿੱਟ, ਦੇਖ ਸਕਦੇ ਹੋ ਤੁਸੀਂ। ਐਨ ਪੂਰੀ ਮੋਟੀ ਪੱਤੀ ਲਾ ਕੇ ਐਨ ਸਿੱਧਾ ਲੈਵਲ 'ਚ, ਉਹਦੇ ਪਰ ਬੈਲਟ ਚੜੂਗੀ ਇਹਦੀ। ਤੇ ਮਿਸਤਰੀ ਜੀ ਨਾਲ ਗੱਲ ਕਰਾਵਾਂਗੇ ਤੁਹਾਡੀ ਸਾਰਿਆਂ ਤੋਂ ਬਾਅਦ ਚ। ਮਿਸਤਰੀ ਜੀ ਕਹਿੰਦੇ ਸਾਨੂੰ ਸੰਗ ਲੱਗਦੀ ਹੈ ਥੋੜੀ ਜਿਹੀ ਕੈਮਰੇ ਮੂਹਰੇ। ਮੈਂ ਕਿਹਾ ਤੁਸੀਂ ਕੈਮਰੇ ਮੂਹਰੇ ਦੇਖਣਾ ਹੀ ਨਹੀਂ, ਕੈਮਰੇ ਕੰਨੀ ਐਦਾਂ ਹੀ ਬੋਲੀ ਜਾਣਾ। ਤੇ ਤੁਹਾਡੇ ਸਾਰਿਆਂ ਦੇ ਸਵਾਲਾਂ ਦੇ ਜਵਾਬ ਦੇਵਾਂਗੇ ਵੀ ਕਿੰਨੇ ਦਾ ਲੱਗਣਾ, ਕਿਵੇਂ ਲੱਗਣਾ, ਕਿੱਥੇ ਐਡਰੈਸ ਆ। ਵੀਡੀਓ ਪੂਰੀ ਦੇਖਿਓ, ਵੀਡੀਓ ਦੇ ਲਾਸਟ 'ਚ ਐਡਰੈਸ ਵੀ ਦੱਸਾਂਗੇ ਤੇ ਰੇਟ ਵੀ ਦੱਸਾਂਗੇ, ਠੀਕ ਆ? ਵੀਡੀਓ ਨੂੰ ਐਂਡ ਤੱਕ ਦੇਖਿਓ। ਮੈਂ ਉਦਾਂ ਦੱਸ ਦਈਏ ਤੁਹਾਨੂੰ, ਖੰਨੇ ਆ ਦੁਕਾਨ, ਪ੍ਰੋਪਰ ਐਡਰੈਸ ਲਾਸਟ 'ਚ ਦੱਸਾਂਗੇ ਆਪਾਂ। ਹਾਂ ਵੀ ਮਿੱਤਰੋ, ਦੇਖਣੇ ਨੂੰ ਲੱਗਦਾ ਵੀ ਲੈ ਬਸ ਏਸੀ ਲਿਆ ਕੇ ਐ ਫਿੱਟ ਕਰ ਦੇਣਾ, ਤਾਂ ਜਾਂ ਆਉਂਦਾ ਬਹੁਤ ਲੱਗਦਾ। ਕਿਉਂ ਮਿਸਤਰੀ ਜੀ?
ਹਾਂ।
ਕੱਲੀ ਕੱਲੀ ਪੈਪ ਬਣਾਣੀ ਇਹਨਾਂ ਦੇ ਮੂੰਹ।
ਮਿਸਤਰੀ ਜੀ ਬੋਲੋ ਕੁਛ। ਹੈਂ, ਮੈਂ ਕਿਹਾ ਬੋਲੋ ਕੁਛ।
ਵਾਹ ਭਰਾਵਾ, ਮਿਹਨਤ ਹੈ ਜਿਹੜੀ ਹੈਗੀ ਆ।
ਹਾਂ, ਕਿੰਨੇ ਸਾਲ ਹੋ ਗਏ ਤੁਹਾਨੂੰ ਕੰਮ ਕਰਦੇ ਨੂੰ?
ਮੈਂ ਸੰਨ ਨੱਬੇ ਦਾ ਕਰ ਰਿਹਾ।
ਨੱਬੇ ਦਾ? ਬਸ ਜਿੱਦਾਂ ਮੇਰਾ ਜਨਮ ਹੈ ਸਮਝ, ਮੇਰਾ ਜਨਮ ਨੱਬੇ ਦਾ।
ਹੈ। ਹਾਂ।
ਤੇ ਏਸੀ ਦਾ ਇਹਦਾ ਹੁਣੇ ਲੱਗੇ ਹੋਣੇ ਕੰਨ ਟਰੱਕਾਂ ਦਾ ਤਾਂ, ਟਰੱਕਾਂ 'ਚ ਤਾਂ ਹੁਣੇ ਲੱਗੇ ਹੋਣੇ ਲਾਣ,
ਹੈ। ਨਾ, ਪਚਾਨਵੇਂ ਦੇ ਲਾ ਰਹੇ।
ਟਰੱਕਾਂ 'ਚ ਵੀ।
ਹਾਂ ਜੀ।
ਅੱਛਾ ਜੀ,
ਓਏ
ਆਪਣੇ ਪੰਜਾਬ 'ਚ ਸਭ ਤੋਂ ਪਹਿਲਾਂ ਕਿਹਨੇ ਲਵਾਇਆ ਦਾ ਇਹ?
ਨਾਭੇ ਦੇ।
ਨਾਭੇ ਦੇ ਬੰਦੇ।
ਹਾਂ ਜੀ, ਲਹਿਰ ਵਾਲੇ ਜਾਣਦਾ? ਲਹਿਰ ਵਾਲੇ ਨਾਭੇ ਜੱਗੀ ਨੂੰ, ਉਹ ਸਾਰਿਆਂ ਨਾਲੋਂ ਪਹਿਲਾਂ ਕਸਟਮਰ ਆਪਣੇ ਉਹ ਨੇ।
ਹਾਂ, ਅੱਛਾ ਅੱਛਾ। ਹਾਂ ਭਾਈ,
ਹਾਂ।
ਨਾ ਬਈ ਫੋਨ ਹੀ ਨਹੀਂ ਸਾਹ ਲੈਣ ਦਿੰਦੇ ਹੈ।
ਹੂੰ ਹੂੰ।
ਬਲੌਗ ਕਿਆ ਬਣਾਵਾਂ ਮੈਂ, ਮੈਂ ਤਾਂ ਪੰਗਾ ਹੀ ਲੈ ਲਿਆ ਲਾਈਵ ਉਹ ਕਰਕੇ, ਕਦੇ ਕਿਸੇ ਦਾ ਫੋਨ ਕਦੇ ਕਿਸੇ ਦਾ। ਆ ਬਈ ਗੈਸ ਲੱਗੀ ਹੈ ਪੈਣ ਹੁਣ, ਹੈ ਅੰਦਰ ਪਊਗੀ ਗੈਸ। ਆ ਇੱਥੇ ਰੱਖ। ਹਾਂ, ਅੰਦਰੇ ਜਾਵਾਂ ਹੈ ਅਗੇ ਬਾਹਰ ਪਊਗੀ? ਹੈ
ਐਪ ਲਾਤੀ,
ਅੰਦਰ ਪਊਗੀ ਗੈਸ ਅੰਦਰ।
ਲੀਕੇਜ ਚੈੱਕ ਕਰਨ ਲੱਗਿਆ ਜੀ।
ਅੱਛਾ, ਲੀਕੇਜ ਚੈੱਕ ਕਰਨ ਲੱਗੇ ਆ ਬਾਈ, ਲੀਕੇਜ ਤਾਂ ਨਹੀਂ ਹੈਗੀ ਕਿਤੇ। ਦੇਖੋ ਫਿਰ ਮੀਟਰ ਲਾ ਤੇ ਉੱਧਰ। ਆਹ ਕੰਪਰੈਸਰ ਚ ਲਾਈ ਵੀ ਹੈ ਪੈਪ,
ਕਸਤੀ ਗੇਜ
ਹੈ।
ਗੇਜ ਕਸਤੀ ਕੱਢਦਾ ਬੰਦ
ਹਾਂ ਹਾਂ, ਕਰ ਦੇ।
ਪ੍ਰੈਸ਼ਰ ਦਾ ਪ੍ਰੈਸ਼ਰ ਚੈੱਕ ਕੀਤਾ ਲੀਕਿੰਗ ਦਾ।
ਆਪਣੇ ਜਾ ਕਹੇਂਗੀ।
ਮੈਂ ਮੰਗਾ ਲੈਣਾ ਵੀਰ ਤੋਂ ਮਾੜਾ ਜਿਹਾ ਭਾਂਡੇ ਧੋਣ ਵਾਲੇ ਵੀਰੇ ਹੈ ਨਹੀਂ ਕਾਲਜ, ਉਹ ਮੁੰਡੇ ਚ।
ਹਾਂ ਹਾਂ, ਲਓ ਜੀ ਮਿੱਤਰੋ, ਤਕਰੀਬਨ ਤਕਰੀਬਨ ਨੱਬੇ ਪਰਸੈਂਟ ਕੰਮ ਹੋ ਗਿਆ ਆਪਣਾ, ਹਨਾ ਮਿਸਤਰੀ ਜੀ? ਹਾਂਜੀ ਮਿਸਤਰੀ ਜੀ, ਇੱਧਰ ਦੇਖੋ ਮੁੰਡਾ ਐਡੀਡਾਸ ਦਾ ਕਸ਼ਾ ਪਾ ਕੇ ਬਾਹਰ ਵਾਲੀ ਫੀਲਿੰਗਾਂ ਲੈ ਰਿਹਾ। ਪਿੱਛੇ ਨੂੰ ਹੋ ਕੇ ਦਿਖਾ। ਲਿਆਏ ਕੋਈ ਪਾਏ ਕੋਈ, ਦੱਬ ਲਿਆ ਇਹਨੇ ਮੇਰਾ ਕੱਛਾ। ਤੇ ਹੁਣ ਇਹਨੂੰ ਚਲਾ ਕੇ ਦੇਖਾਂਗੇ।
ਮਾਰਦਾ ਠੰਡੀ ਠੰਡੀ ਹਵਾ। ਲਓ ਭਾਈ, ਹੁਣ ਪਊਗੀ ਗੈਸ ਇੱਕ ਸੌ ਚੌਂਤੀ ਨੰਬਰ।
ਹਾਂਜੀ।
ਕਿਹੜੀ ਗੈਸ ਹੁੰਦੀ ਹੈ ਬਾਈ, ਕੀ ਕਹਿੰਦੇ ਇਹਨੂੰ?
ਮੈਫਰਨ ਹੁੰਦੀ, ਮੈਫਰਨ, ਮੈਫਰਨ।
ਹੈਂ, ਮੈਫਰਨ। ਤੇ ਬਾਈ ਕਹਿੰਦਾ ਵੀ ਤੁਹਾਨੂੰ ਸਾਰਾ ਸਮਝਾ ਕੇ ਜਾਵਾਂਗੇ ਆਪਾਂ, ਵੀਡੀਓ ਬਣਾਵਾਂਗੇ ਵੀ ਕਿਆ ਕਿਆ ਦੇਖ ਰੇਖ ਰੱਖਣੀ ਹੈ ਇਹਦੀ, ਕੱਲੀ ਕੱਲੀ ਚੀਜ਼ ਦੀ। ਉਹ ਮੂਹਰੇ ਤੇ ਉਹ ਵੀ ਤਾਂ ਲਾਏ ਗ੍ਰਿਪ ਕੱਢੇ ਵੇ ਤੇ ਲਾਤੇ ਉਹ ਦੋ
ਇੱਕੇ ਕੱਢਿਆ, ਇੱਕੇ ਕੱਢਿਆ।
ਦੋ ਸੀਗੇ, ਦੋ ਹੀ ਲੱਗ।
ਦੋ ਕੱਢੇ ਵੇ। ਚਾਬੀ ਦੇਵਾਂ? ਆਹ ਬੰਦ ਕਰ ਦੇ, ਬੰਦ ਇਹਨੂੰ ਇੱਧਰ ਨੂੰ ਕਰ ਦੇ।
ਇੱਧਰ ਨੂੰ ਚੱਲਾਂ ਹੀ, ਚੱਲਾਂ ਹੀ।
ਆਹ ਲਾਇਆ ਨਹੀਂ ਬਾਈ। ਵਾਹ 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 ਵਾਹ, ਆਉਂਦੀ ਹੈ ਠੰਡੀ ਠੰਡੀ ਕੂਲ ਕੂਲ, ਚੱਲਦੀ ਹੈ ਕੂਲ ਕੂਲ ਹਵਾ। ਆਏ ਹਾਏ ਓਏ ਨਜ਼ਾਰਾ, ਇਹਨੂੰ ਕਹਿੰਦੇ ਆ ਨਜ਼ਾਰਾ ਮੇਰੇ ਵੀਰੋ। ਮਹਾਰਾਜ ਸੱਚੇ ਪਾਤਸ਼ਾਹ ਜੀ, ਤੁਹਾਡੀ ਕਿਰਪਾ ਨਾਲ ਏਸੀ ਲੱਗ ਗਿਆ, ਠੰਡੀ ਠੰਡੀਆਂ ਹਵਾ ਆਉਣ ਲੱਗ ਗਈਆਂ। ਆਏ ਹਾਏ ਹਾਏ,
ਤਾਰ ਨਾ ਚੜੀ, ਤਾਰ ਨਾ ਚੜੀ, ਬੰਦ ਤੇ ਲਾ ਲਿਆ, ਚੱਲਦੀ ਨਾ ਚੜੀ।
ਨੀਰਾ ਇਸ਼ਕ ਬਾਬਿਓ। ਆਉਂਦੀਆਂ ਲੱਤਾਂ ਨੂੰ ਠੰਡੀਆਂ ਠੰਡੀਆਂ ਹਵਾ। ਆ ਹਾ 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 ਬਾਬਿਓ, ਨਜ਼ਾਰੇ, ਠੰਡੀ ਠੰਡੀ ਕੂਲ ਕੂਲ। ਕਿਆ ਬਾਤਾਂ ਨੇ, ਕਿਆ ਬਾਤਾਂ ਨੇ।
ਆਉਂਦੀ ਹੈ ਠੰਡੀ ਠੰਡੀ ਹਵਾ। ਹੈਂ, ਕੱਲ ਮੈਨੂੰ ਕਹਿੰਦਾ ਕਹਿੰਦਾ ਮੈਂ ਨਹੀਂ ਪੜ੍ਹਨਾ ਪੜ੍ਹਨਾ, ਕਹਿੰਦਾ ਮੈਂ ਤਾਂ ਟਰੱਕ ਚਲਾਊਂ। ਹਾਂ ਬਈ, ਪੜ੍ਹਦਾ ਨਹੀਂ ਹੈਂ? ਪੜ੍ਹਨਾ? ਹਾਂ, ਪੜ੍ਹਨਾ ਪੁੱਤ। ਗੱਡੀ ਤਾਂ ਜਦ ਮਰਜੀ ਬੈਠ ਜਾ ਤੂੰ, ਆਹ ਤਾਂ ਬੰਦ ਰਹੂਗਾ ਹੁਣ। ਹਾਂ, ਸੀਸਾ ਬੰਦ ਨਹੀਂ ਖੋਲਣਾ, ਫੇਰ ਏਸੀ ਦੀ ਠੰਡਕ ਬਾਹਰ ਜਾਊ। ਘੈਂਟ ਆ ਨਾ?
ਹਾਂ, ਇਹ ਕਿਸਨੇ ਲਗਾਇਆ?
ਹੈਂ, ਆਪਾਂ ਨੇ ਲਵਾਇਆ। ਹਾਂ ਹਾਂ, ਬਾਕੀ ਉਹ ਕਹਿੰਦਾ ਵੀ ਮੈਂ ਦੇਖ ਲੂੰਗਾ ਵੀ ਕਿਵੇਂ ਉਹ ਕਰਨਾ।
ਠੀਕ ਆ, ਮੈਂ ਤੁਹਾਨੂੰ ਉਹੀ ਗੱਲ ਦੱਸਦਾ, ਜਿਹਦਾ ਆਹੀ ਫੱਟੀ ਉੱਪਰ ਲਾਉਣੀ ਆ ਤਾਂ ਇਹਨੂੰ ਮਾੜਾ ਜਿਹਾ ਕੱਟ ਦਵਾ ਦਿਓ ਉਰੇ, ਕੱਟ ਦਵਾ ਕੇ ਇਹਨੂੰ ਐ ਵਿੱਚ ਫਸਾ ਦਿਓ।
ਹਾਂ ਜੀ, ਅੱਛਾ, ਠੀਕ ਆ।
ਠੀਕ ਆ, ਇੱਥੇ ਇਹ ਹੁਣ ਦੋ ਪੱਤੀਆਂ ਲਾ ਲੈਣਾ ਦੂਜੇ ਲੋਟੇ ਦੇ, ਯਾਨੀ ਕਿ ਸਰਾਖ ਇਹਦੇ ਹਿਸਾਬ ਨਾਲ ਕੱਢਣੇ ਨੇ ਵੀ ਇਹਦੇ ਵਿੱਚ ਸਰਾਖ ਨਾ ਨਿਕਲੇ ਚੰਗਾ ਸੋਚ ਦੇ ਵਿੱਚ।
ਹਾਂ, ਠੀਕ ਆ, ਠੀਕ ਆ, ਠੀਕ ਆ,
ਠੀਕ ਆ, ਤੇ ਕੋਈ ਤਾਰ ਨਾ ਉਤਰੇ ਇਹਦੇ ਨਾਲ, ਇਹ ਚੀਜ਼ ਗੌਰ ਰੱਖਣੀ ਆ।
ਠੀਕ ਆ,
ਜੇ ਕੋਈ ਤਾਰ ਉਤਰ ਗਈ ਫਿਰ ਏਸੀ ਨੇ ਬੰਦ ਹੋ ਜਾਣਾ।
ਠੀਕ ਆ।
ਜੇ ਦੇਖੀ ਕਿਤੇ ਇਹ ਕੰਮ ਕਰਕੇ ਗੇੜਾ ਨਾ ਲਵਾ ਦੇ ਭਾਈ ਬਣ ਕੇ ਚੰਗਾ, ਜਾਂ ਫਿਰ
ਨਾ ਨਾ, ਇਹਨੂੰ ਆਪਾਂ ਉਦਾਂ ਹੀ ਪੱਤੀ ਓ ਲਵਾ ਲਾਂਗੇ। ਇਹ ਐ ਲਵਾਉਣਾ ਕਿਵੇਂ?
ਚਾਹੇ ਐਂ ਕਰਕੇ ਪੱਤੀ ਲਵਾ ਦੇ ਇੱਕ ਉੱਪਰ ਦੀ, ਇੱਧਰ ਕਦੇ ਉਰੇ ਨਟ ਕਸੇ ਜਾਊਗਾ,
ਨਹੀਂ, ਜੇ ਐਦਾਂ ਇਹਨੂੰ ਐਦਾਂ।
ਐਂ ਕਰਕੇ ਐਦਾਂ ਕਰਕੇ ਲਵਾ ਦੇ ਚਾਹੇ, ਫਿਰ ਇੱਧਰ ਤਾਰਾਂ ਦੇਖ ਉਹ ਬਾਹਰ ਆਉਣਗੀਆਂ।
ਹਾਂ, ਅੱਛਾ, ਆਓ।
ਜੇ ਇੱਕਣ ਕਰਕੇ ਲਾਉਣਾ, ਆਹ ਦੇਖੋ ਮੈਂ ਤੁਹਾਨੂੰ ਦੱਸਦਾ, ਆਹ ਜਿਹੜੀ ਸੁੱਚ ਆ ਇਹ ਤੇ ਨਾ ਉਰੇ ਆ ਕੇ ਇਹ ਨਾਰਮਲ ਹੋ ਗਈ।
ਹਾਂ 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 ਹਾਂ,
ਠੀਕ ਆ, ਜੇ ਕੂਲਿੰਗ ਤੁਸੀਂ ਵਧਾਉਣੀ ਆ ਤਾਂ ਇਹਨੂੰ ਇੱਥੇ ਫੁੱਲ ਕਰਨੇ ਆ, ਜੇ ਤੁਹਾਨੂੰ ਠੰਡ ਲੱਗਦੀ ਤਾਂ ਇਹਨੂੰ ਇੱਥੇ ਘੱਟ ਵੱਧ ਕਰ ਸਕਦੇ ਹੋ।
ਠੀਕ ਆ, ਠੀਕ ਆ, ਠੀਕ ਆ।
ਠੀਕ ਆ, ਇਹਨੂੰ ਐ ਫੁੱਲ ਕਰ ਲੈਣਾ। ਤੇ ਆਹ ਆਹ ਤੁਹਾਡਾ ਇੱਥੇ ਤਾਂ ਜਮਾਂ ਹੀ ਬੰਦ ਹੋ ਜਾਣਾ ਬੋਲੋ,
ਇਹ ਹੁਣ ਇੱਥੇ ਨਹੀਂ, ਇਹਦੀ ਕੂਲਿੰਗ ਦੀ ਇਹ ਇੱਥੇ ਕਿਵੇਂ ਨਾਰਮਲ ਆ?
ਆਹ ਨਾਰਮਲ ਆ ਜਮਾਂ ਹੀ ਉਰੇ।
ਅੱਛਾ, ਇਹ ਇੱਧਰ ਨੂੰ ਵਧੂਗੀ ਐ।
ਠੀਕ ਹੈ ਜੀ, ਇੱਧਰ ਨੂੰ ਵਧਣੀ ਆ, ਜਦ ਇਹ ਚ ਲਾਈਟ ਚੱਲ ਪਈ ਸਮਝ ਲਓ ਇੱਧਰ ਏਸੀ ਔਨ ਹੋ ਗਿਆ।
ਅੱਛਾ, ਠੀਕ ਆ, ਠੀਕ ਆ,
ਠੀਕ ਆ, ਜੇ ਤੁਹਾਨੂੰ ਠੰਡ ਲੱਗਦੀ ਆ ਤਾਂ ਇੱਥੇ ਰੱਖ ਲਓ, ਨਹੀਂ ਜੇ ਗਰਮੀ ਲੱਗਦੀ ਤਾਂ ਇਹਨੂੰ ਇੱਧਰ ਘੁਮਾ ਕੇ ਫੁੱਲ ਲਾ ਦਿਓ ਇੱਥੇ।
ਠੀਕ ਠੀਕ ਆ,
ਜੇ ਤੁਸੀਂ ਉਰੇ ਰੱਖਦੇ ਨਾ ਛੇਤੀ ਬੰਦ ਹੋ ਜਾਣਾ ਉਹਨੇ, ਆਟੋ ਕੱਟ ਛੇਤੀ ਕਰੀ ਜਾਣਾ।
ਠੀਕ ਆ, ਠੀਕ ਆ,
ਠੀਕ ਆ, ਤੇ ਆਹ ਇੱਕ ਦੋ ਤਿੰਨ ਨੰਬਰ ਬਲੋਰ ਨੇ ਏਸੀ ਦੇ, ਆਹ ਮਾਰੋ ਸਰ ਕਰਕੇ ਦਿਖਾ।
ਠੀਕ ਆ।
ਆਹ ਦੇਖੋ ਹੁਣ ਇੱਕ ਨੰਬਰ ਬਲੋਰ ਆ, ਚੱਲ ਪਿਆ ਦੇਖੋ
ਹਾਂ ਹਾਂ, ਚੱਲ ਪਿਆ।
ਦੋ।
ਤਿੰਨ, ਠੀਕ ਆ।
ਠੀਕ ਆ, ਆਹ ਹੁਣ ਏਸੀ ਬੰਦ ਆ, ਜੇ ਕੱਲਾ ਬਲੋਰ ਚਲਾਉਣਾ ਤੁਸੀਂ ਇੱਥੇ ਆ, ਜੇ ਹੁਣ ਤੁਸੀਂ ਇਹਨੂੰ ਕਰਨਾ ਦੇਖੋ ਹੁਣ ਏਸੀ ਔਨ ਹੋ ਗਿਆ, ਇਹਨੂੰ ਥੋੜਾ ਚੱਲਿਆ ਚੱਲਿਆ ਕਰਨਾ ਬੰਦ ਹੋ ਜਾਣਾ, ਥੋੜਾ ਚਿਰ ਚੱਲਿਆ ਕਰਨਾ ਬੰਦ, ਇਹ ਵੀ ਬੰਦ ਹੋਊਗਾ, ਕੰਪਰੈਸਰ ਵੀ ਬੰਦ ਹੋਊ ਮੂਹਰੇ ਨਾਲ, ਮੂਹਰੇ ਉਹ ਵੀ ਪੱਖਾ ਵੀ ਬੰਦ ਹੋਊਗਾ, ਦੋਨੇ ਚੀਜ਼ਾਂ ਰੈਸਟ ਲੈਣਗੀਆਂ।
ਹਾਂ ਹਾਂ ਹਾਂ, ਅੱਛਾ, ਠੀਕ ਆ, ਠੀਕ
ਠੀਕ ਹੈ ਜੀ, ਉਸ ਤੋਂ ਅੱਗੇ ਜਿੰਨੀ ਤੁਹਾਨੂੰ ਕੂਲਿੰਗ ਦੀ ਲੋੜ ਆ ਤਾਂ ਇਹਨੂੰ ਜਿੰਨਾ ਮਰਜ਼ੀ ਫੁੱਲ ਕਰ ਲਓ ਇੱਥੇ, ਆਹ ਫੁੱਲ ਆ ਉਰੇ।
ਠੀਕ ਆ। ਹਾਂ, ਐਨ ਠੰਡਾ ਲੱਗਿਆ ਕਰਨਾ। ਹਾਂ,
ਠੀਕ ਹੈ, ਆਹ ਡਿਸਟ੍ਰੀਬਿਊਟਰ ਨੰਬਰ ਤੁਹਾਡਾ ਹੋਊ।
ਠੀਕ ਆ।
ਤੇ ਇੱਥੇ ਕਹਿੰਦਾ ਮਾੜਾ ਜਿਹਾ ਕੱਟ ਦਵਾ ਕੇ ਇਹਨੂੰ ਇੱਥੇ ਐ ਕਰਕੇ, ਚਾਹੇ ਮਾੜਾ ਇੱਥੇ ਮਾੜੀ ਜਿਹੀ ਮਿੱਟੀ ਲਾ ਕੇ ਫੇਵਿਕਵਿਕ ਲਾ ਦੇ, ਫਿਰ ਫਿਰ ਨਹੀਂ ਹਿਲਦੀ ਜਮਾ, ਠੀਕ ਆ।
ਠੀਕ। ਆਹੋ। ਠੀਕ ਆ।
ਆਹ ਕਹਿੰਦਾ ਤਾਰ ਨਾ ਭਾਈ ਬਣ ਕੇ ਇਹਦੇ ਵਿੱਚੋਂ ਨਿਕਲ ਜੇ, ਕੋਈ ਤਾਰ ਨਿਕਲ ਗਈ ਇਹਦੇ ਵਿੱਚੋਂ, ਫਿਰ ਏਸੀ ਬੰਦ ਹੋ ਜਾਣਾ।
ਹਾਂ, ਤੇ ਇਹਦਾ ਫਿਲਟਰ ਫੁਲਟਰ
ਫਿਲਟਰ ਦਾ ਕੁਝ ਨਹੀਂ ਹੁੰਦਾ, ਬਸ ਤੁਸੀਂ ਆਹ ਕੱਟ ਕੇ ਨਾ ਹਵਾ ਮਾਰ ਸਕਦੇ ਹੋ ਤੁਸੀਂ ਉਹਦੇ ਨਾਲ।
ਇਹ ਬਾਹਰ ਨਿਕਲ ਜਾਂਦੇ ਆ?
ਆਹ ਕੱਲੀ ਗਰਿੱਲ ਵੀ ਬਾਹਰ ਨਿਕਲ ਜੂਗੀ, ਠੀਕ ਆ।
ਅੱਛਾ।
ਜੇ ਐਡਜਸਟਮੈਂਟ ਕਰਨੀ ਹੈ ਤੁਸੀਂ ਨੇ ਮਗਰ ਮੂਹਰੇ ਕਰਨਾ ਮਾੜਾ ਮੋਟਾ, ਨਟ ਲੱਗ ਰਿਹਾ ਥੋੜਾ ਜਿਹਾ ਉੱਧਰ ਬਸ ਵਾਲਾ ਵੀ ਮਾੜਾ ਮੋਟਾ ਮਗਰ ਇੱਧਰ ਉੱਧਰ ਜੋ ਮਰਜ਼ੀ ਕਰ, ਠੀਕ ਆ।
ਹਾਂ, ਠੀਕ ਆ।
ਹੋਰ ਕੋਈ ਇਹਦਾ ਉਹ ਨਹੀਂਗਾ। ਤੇ ਬਾਕੀ ਇਹਦਾ ਕੋਈ ਉਹਦੇ ਵਾਲਾ ਹੋਗਾ ਨਹੀਂਗਾ। ਤੁਹਾਡੀ ਬੈਲਟ ਹੈ ਜਿਹੜੀ ਉਹ ਵੀ ਓਰੀਜਨਲ ਆ, ਠੀਕ ਆ।
ਹਾਂ ਹਾਂ।
ਬਾਕੀ ਤੁਹਾਡਾ ਜ਼ੀਰੋ ਜ਼ੀਰੋ ਕੰਮ
ਆਹਾ ਹਾ ਹਾ, ਨਜ਼ਾਰਾ ਮਿੱਤਰੋ, ਨਜ਼ਾਰਾ, ਨਜ਼ਾਰੇ ਆਈ ਜਾਂਦੇ ਆ, ਨਜ਼ਾਰੇ ਜਾਈ ਜਾਂਦੇ ਆ। ਹੁਣ ਦੇਖਦੇ ਆ ਕਿੰਨੀ ਕੁ ਦੇਰ ਚ ਕਰਦੇ ਆ ਕੂਲਿੰਗ, ਚਲਾ ਕੇ ਰੱਖ ਦਈਏ।
ਆ। ਸੀਟਾਂ ਵੀ ਫੜਾਉਣਾ
ਨਾ ਸੀਟਾਂ ਤਾਂ ਬਾਅਦ ਚ ਰੱਖ ਲੈਣੀਆਂ। ਹੈਂ, ਦੋ ਗਾਹਕ ਤਾਂ ਸਰਪਾ ਉਰੀ ਉਰੀ ਆ ਗਏ। ਆ ਕਰ ਦਵਾਂ ਬੰਦ? ਨਾ ਬਾਈ। ਅੱਛਾ, ਆਹ ਪਾਣੀ ਨਿਕਲੂ, ਆਹੀ ਦਾ ਪਾਣੀ ਕਢਾਣਾ ਦਾ। ਲਓ ਵੀ ਮਿੱਤਰੋ, ਨਿਬੜ ਗਿਆ ਕੰਮ ਆਪਣਾ। ਤੇ ਆਹ ਬਾਈਆਂ ਦਾ ਕਾਰਡ ਆ, ਠੀਕ ਆ।
ਚੱਲ ਜਾ ਗਈ ਆ ਬਹੁਤ ਨੂੰ ਇੱਧਰ।
ਇਹ ਕਾਰਡ ਚ ਕੀ ਆ, ਜਦ ਉਰੇ ਬੱਤੀ ਆ ਜੂਗੀ ਨਾ, ਇਹਦੇ 'ਚ ਪੈਰ ਮਾਰਦੀ ਰੇਸ ਪਰ। ਹਾਂ ਵੀ ਜੱਸੀ,
ਬੰਦੇ ਆਏ ਬਈ ਨਜ਼ਾਰੇ ਲੈਣ। ਕਿਉਂ ਵੀ ਪੂਰੇ ਨਜ਼ਾਰੇ ਹੈ।
ਹੈਂ, ਉਰੇ ਨਜ਼ਾਰੇ ਇਹ ਜੱਗੀ ਬਾਈ ਕਰਕੇ ਆਏ ਨਜ਼ਾਰੇ, ਹੈ ਕਿ ਨਹੀਂ? ਜੱਗੀ ਬਾਈ ਨੇ ਰੌਲਾ ਪਵਾ ਪਵਾ ਕੇ, ਓ ਯਾਰ ਏਸੀ ਲਵਾ ਤੂੰ, ਏਸੀ ਲਵਾ, ਲਵਾ ਇਹ ਦਿੱਤਾ। ਲਓ ਜੀ, ਹੁਣ ਤੁਹਾਨੂੰ ਮਿਲਵਾਉਂਦੇ ਆ ਮਿਸਤਰੀ ਜੀ ਨੂੰ ਸਾਡੇ ਨੂੰ। ਮਿਸਤਰੀ ਜੀ, ਧੰਨਵਾਦ ਤੁਹਾਡਾ, ਆਏ ਤੁਸੀਂ ਏਸੀ ਲਾਣ। ਤੇ ਹਾਂ, ਹੁਣ ਆਪਣੀ ਦੁਕਾਨ ਦਾ ਐਡਰੈਸ ਦੱਸ ਦਿਓ ਇੱਕ ਵਾਰੀ।
ਧੰਨਵਾਦ ਆ ਤੁਹਾਡਾ ਜਿਹੜਾ ਤੁਸੀਂ ਸਾਨੂੰ ਬੁਲਾਇਆ। ਆਪਣਾ ਜੀ ਨੀਅਰ ਖਾਲਸਾ ਪੈਟਰੋਲ ਪੰਪ ਆ ਖੰਨਾ।
ਠੀਕ ਆ, ਖੰਨਾ।
ਹਾਂਜੀ
ਤੇ ਬਾਈ ਆਹ ਨੰਬਰ ਆ ਮਿਸਤਰੀ ਜੀ ਦਾ, ਸਭ ਤੋਂ ਉੱਪਰਲਾ ਨੰਬਰ ਤੁਹਾਡਾ।
ਹਾਂਜੀ ਹਾਂਜੀ ਦੋਨੋਂ ਨੰਬਰ ਮੇਰੇ, ਨੀਚੇ ਮੇਰੇ ਬੇਟੇ ਦਾ।
ਠੀਕ ਆ ਜੀ, ਤੁਸੀਂ ਇਹਨੂੰ ਪੋਜ਼ ਕਰਕੇ ਆਪਣਾ ਨੰਬਰ ਲੈ ਲਿਓ, ਹਨਾ, ਗੱਲ ਕਰ ਲਿਓ ਮਿਸਤਰੀ ਜੀ ਨਾਲ, ਰੇਟ ਵੇਟ ਦੀ ਜਿੰਨਾ ਵੀ ਤੁਹਾਡਾ ਜੋ ਹੋਊਗਾ, ਹਨਾ। ਕਿਉਂਕਿ ਰੇਟ ਦੀ ਗੱਲ ਮੰਨ ਲਓ ਜੇ ਆਪਾਂ ਬਾਹਰ ਲਵਾਉਂਦੇ ਆ, ਮੰਨ ਲਓ ਹੁਣ ਜਿਵੇਂ ਹੁਣ ਘਰੇ ਆਏ, ਦੂਰ ਜਾਂਦੇ ਆ, ਉਹ ਅਲੱਗ ਆ। ਤੇ ਉੱਥੇ ਦੁਕਾਨ ਤੇ ਲੈਦਾ। ਤੇ ਇੱਕ ਗੱਲ ਬਾਈ, ਸਭ ਤੋਂ ਮੇਨ ਗੱਲ ਬਈ ਜਗਾੜਬਾਜੀ ਵਾਲਾ ਕੋਈ ਕੰਮ ਨਹੀਂ ਮਿਸਤਰੀ ਜੀ। ਹੁਣ ਚੱਲ ਮੈਂ ਤਾਂ ਲਵਾਇਆ ਹੀ ਆ ਹਨਾ, ਬੰਦੇ ਕਹਿੰਦੇ ਤੇ ਵੀ ਅਸੀਂ ਦੂਏ ਹੋਰ ਜਗ੍ਹਾ, ਆਪਾਂ ਨਾਮ ਦਾ ਨਹੀਂ ਲੈਣਾ, ਪਹਿਲੇ ਬਲੌਗਾਂ 'ਚ ਲਿਆ ਵਾ, ਉਹ ਕਹਿੰਦੇ ਵੀ ਅਸੀਂ ਜਗਾੜਬਾਜੀ ਨਹੀਂ ਕਰਦੇ। ਵੀ ਜਗਾੜਬਾਜੀ ਤਾਂ ਤੁਸੀਂ ਵੀ ਨਹੀਂ ਕੀਤਾ ਕੁਛ, ਹੈ ਕਿ ਨਹੀਂ?
ਜਗਾੜਬਾਜੀ ਵੀ ਵੀਰੇ ਜਿਹਨੂੰ ਕਰਨੀ ਆਉਂਦੀ ਹੋਊਗੀ ਉਹੀ ਕਰੂ।
ਹਾਂ ਹਾਂ
ਗੱਲ ਤਾਂ ਇਹ ਮੁੱਕਦੀ ਆ ਗਈ, ਜਿਹਨੂੰ ਕਰਨੀ ਆਉਂਦੀ ਹੋਊ ਜਗਾੜਬਾਜੀ ਉਹੀ ਕਰੂਗਾ।
ਹਾਂ
ਸਮਝੇ ਗੱਲ? ਨਾਲੇ ਆਪਾਂ ਜਗਾੜਬਾਜੀ ਕਰੀ ਨਹੀਂ, ਸਾਰਾ ਕੁਝ ਓਰੀਜਨਲ ਲੱਗਿਆ ਹੈ ਜੀ, ਕੋਈ ਬੈਲਟ ਨਹੀਂ ਛੇੜੀ ਹੋਈ ਆਪਾਂ ਕੰਪਨੀ ਦੀ, ਕੋਈ ਵਾਇਰਿੰਗ ਨਹੀਂ ਕੱਟੀ ਹੋਈ, ਸਾਰਾ ਆਪਾਂ ਨੇ ਆਪਣਾ ਬਣਾ ਕੇ ਪਾਇਆ ਹੋਇਆ ਮਾਲ।
ਹਾਂ ਹਾਂ ਹਾਂ। ਜਿਹੜੀ ਪੁਲੀ ਆ ਉਹ ਵੀ ਓਰੀਜਨਲ ਪਾਈ ਆ, ਕਿਉਂਕਿ ਪੁਲੀ ਤਾਂ ਹਰੇਕ ਗੱਡੀ 'ਚ ਪੈਂਦੀ ਆ।
ਉਹਨੇ
ਚਾਹੇ ਮਿਸਤਰੀ ਕਹਿੰਦਾ ਵੀ ਡੀ ਤੋਂ ਲੈ ਕੇ, ਠੀਕ ਹੈ ਨਾ, ਜਿੰਨਾ ਮਰਜ਼ੀ ਜਿਹੜਾ ਮਰਜ਼ੀ ਗੱਡੀ ਹੋਵੇ ਲਾ ਦਿੰਦੇ ਆ।
ਜਿਹੜਾ ਮਰਜ਼ੀ ਮਾਡਲ ਹੋਵੇ, ਜਿਹੜੀ ਮਰਜ਼ੀ ਗੱਡੀ ਹੋਵੇ, ਸਾਰੇ ਚ ਆਪਾਂ ਆਲ ਦੇਸੀ
ਠੀਕ ਆ। ਤੇ ਹੁਣ ਆਪਾਂ ਇਹਨੂੰ ਫਿੱਟ ਕਰਾਉਣ ਜਾਵਾਂਗੇ ਤੇ ਬਾਕੀ ਅਗਲੀ ਗੱਲਬਾਤ ਫੇਰ ਕਰਦੇ ਆ ਆਪਾਂ।
ਆਪਾਂ ਕੰਮ ਕਰ।
ਨਾ ਐਡਰੈਸ ਤੁਹਾਨੂੰ ਦੱਸ ਹੀ ਦਿੱਤਾ। ਲਓ ਬਈ, ਚੱਲੇ ਮਿਸਤਰੀ ਜੀ, ਤੇ ਗੱਡੀ ਹਲੇ ਸਟਾਰਟ ਹੀ ਖੜੀ ਆ। ਦੋ ਦੋ ਗੱਡੀਆਂ ਦੇ ਸਮਝ ਇੱਥੇ ਹੀ ਆਰਡਰ ਆ ਗਏ ਇਹਨਾਂ ਨੂੰ। ਚੰਗਾ ਜੀ, ਬਾਏ ਬਾਏ। ਹੋਰ ਹੋਰ ਬਾਪੂ,
ਠੀਕ ਹੈ, ਬਾਹਰ ਮੌਜਾਂ।
ਧੰਨਵਾਦ।